ਬਹੁਤ ਹੀ ਟੇਸਟੀ ਤੇ ਐਨਰਜੀ ਵਾਲੇ ਲੱਡੂ, ਮੇਥੀ ਦਾਣਾ ਲੱਡੂ ਆ ਜਿਹੜੇ ਬਣ ਕੇ ਤਿਆਰ ਹੋ ਗਏ ਆ। ਇਹਨਾਂ ਲੱਡੂਆਂ ਨੂੰ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਆ। ਪਹਿਲਾ ਫਾਇਦਾ ਇਹ ਆ ਕਿ ਜਿਹਦੇ ਹੱਡ ਗੋਡੇ ਦੁਖਦੇ ਆ, ਹੱਡਾਂ ਗੋਡਿਆਂ ਵਿੱਚ ਤਕਲੀਫ ਆ, ਉਹਨਾਂ ਲਈ ਬਹੁਤ ਫਾਇਦੇਮੰਦ ਆ। ਦੂਜਾ ਇਹ ਕਿ ਜਿਹੜੇ ਸਰੀਰ ਦੇ ਵਿੱਚ ਖੂਨ ਦੀ ਕਮੀ ਹੁੰਦੀ ਆ, ਉਹ ਵੀ ਇਹ ਪੂਰੀ ਕਰਦੇ ਆ, ਉਹਦੇ ਲਈ ਵਧੀਆ। ਤੇ ਪਾਚਨ ਸ਼ਕਤੀ ਆ ਜਿਹੜੀ ਆਪਣੀ, ਖਾਣ ਤੋਂ ਬਾਅਦ ਖਾਣਾ ਹਜਮ ਨਹੀਂ ਹੁੰਦਾ ਜਿਹਦੇ, ਉਹਦੇ ਲਈ ਬਹੁਤ ਵਧੀਆ ਹੈ। ਹੱਡੀਆਂ ਬਹੁਤ ਮਜ਼ਬੂਤ ਹੁੰਦੀਆਂ ਨੇ। ਸ਼ੂਗਰ ਵਾਲਿਆਂ ਲਈ ਤੇ ਕੈਸਟਰੋਲ ਜਿਨ੍ਹਾਂ ਦਾ ਵਾਧਾ ਹੈ, ਕੰਟਰੋਲ ਨਹੀਂ ਹੁੰਦਾ, BP control ਨਹੀਂ ਹੁੰਦਾ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਨੇਗੇ। ਤੇ ਸਰਦੀ ਦੇ ਵਿੱਚ ਬਹੁਤ ਜ਼ਿਆਦਾ ਸਿਹਤਮੰਦ ਨੇਗੇ। ਸਰਦੀ ਖਾਂਸੀ ਜਿਹਨੂੰ ਜਲਦੀ ਲੱਗ ਜਾਂਦੀ ਹੈ ਜਾਂ ਜਿਹੜਾ ਜਲਦੀ ਬਿਮਾਰ ਹੋ ਜਾਂਦਾ, ਜਿਹਦੇ ਵਿੱਚ ਰੋਗਾਂ ਨਾਲ ਲੜਨ ਦੀ ਸ਼ਕਤੀ ਨਹੀਂ ਹੁੰਦੀ, ਉਹਨਾਂ ਸਭ ਚੀਜ਼ਾਂ ਲਈ ਇਹ ਲੱਡੂ ਬਹੁਤ ਹੀ ਫਾਇਦੇਮੰਦ ਆ। ਇੱਕ ਵਾਰੀ ਬਣਾਉਂਗੇ ਤਾਂ ਹਰ ਸਾਲ ਬਣਾ ਕੇ ਖਾਓਗੇ। ਸਰਦੀ 'ਚ ਇਹਨਾਂ ਨੂੰ ਇਸ ਵਾਰੀ ਜ਼ਰੂਰ ਬਣਾ ਕੇ ਖਾਇਓ। ਟੈਕਸਚਰ ਆ ਜਿਹੜਾ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਪਰਫੈਕਟ ਬਣੇ ਨੇਗੇ ਤੇ ਵਿੱਚੋਂ ਵੀ ਬਿਲਕੁਲ ਬਿਲਕੁਲ ਵੀ ਤੁਹਾਨੂੰ ਲੱਗੂਗਾ ਹੀ ਨਹੀਂ ਮੇਥੀ ਦਾਣਾ ਦੇ, ਅਲਸੀ ਦੀਆਂ ਪਿੰਨੀਆਂ ਵਰਗਾ ਟੇਸਟ ਆ, ਕੌੜੇ ਬਿਲਕੁਲ ਵੀ ਨਹੀਂ ਲੱਗਣਗੇ ਇਸ ਤਰ੍ਹਾਂ ਬਣਾਓਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਮੇਥੀ ਦਾਣਾ ਲੱਡੂ। ਇਹ ਕੋਈ ਰੈਸਪੀ ਨਹੀਂ ਹੈਗੀ, ਨਾ ਹੀ ਲੱਡੂ ਆ, ਇੱਕ ਤਰ੍ਹਾਂ ਦੀ ਦਵਾਈ ਆ। ਜੇ ਸਾਡੇ 'ਚ ਜਾਨ ਆ ਤਾਂ ਹੀ ਜਹਾਨ ਆ, ਤਾਂ ਹੀ ਜਹਾਨ ਚੰਗਾ ਲੱਗਦਾ ਏ। ਜੇ ਸਿਹਤ ਨਹੀਂ ਸਹੀ ਹੈਗੀ ਤਾਂ ਸਾਨੂੰ ਕੁਝ ਚੰਗਾ ਵੀ ਨਹੀਂ ਲੱਗਦਾ ਹੈਗਾ। ਡਾਕਟਰਾਂ ਦੀਆਂ ਮਹਿੰਗੀਆਂ ਦਵਾਈਆਂ ਖਾਣ ਨਾਲੋਂ ਚੰਗਾ ਹੈ ਇਦਾਂ ਦਾ ਕੁਝ ਵੀ ਬਣਾ ਕੇ ਖਾ ਲਓ। ਬਹੁਤ ਹੀ ਹੈਲਦੀ ਨੇਗੇ। ਸਰਦੀਆਂ 'ਚ ਜ਼ਰੂਰ ਇੱਕ ਵਾਰੀ ਤੁਸੀਂ ਟਰਾਈ ਕਰਕੇ ਦੇਖਣਾ। ਟਰਾਈ ਕਰੋਗੇ, ਤੁਹਾਨੂੰ ਸਿਹਤ 'ਚ ਫਰਕ ਲੱਗੂਗਾ। ਕੀ ਕੀ ਫਾਇਦੇ ਨਾਲੇ ਜਾਣਦੇ, ਨਾਲੇ ਬਣਾਉਂਦੇ ਆ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮੇਥੀ ਦਾਣਾ ਦੇ ਲੱਡੂ। ਇਹ ਆਪਣੇ ਕੋਲ ਮੇਥੀ ਦਾਣਾ ਹੈ। ਆਪਾਂ ਕੱਪ ਦੇ ਹਿਸਾਬ ਨਾਲ, ਕੱਪ ਕੌਲੀ ਤੁਸੀਂ ਇੱਕ ਚੀਜ਼ ਸੈੱਟ ਕਰ ਲੈਣੀ ਹੈ, ਫਿਰ ਉਹਦੇ ਨਾਲ ਹੀ ਆ ਜਿਹੜਾ ਸਾਰਾ ਨਾਪ ਰੱਖਣਾ ਹੈ। ਇੱਕ ਕੱਪ ਆਪਾਂ ਮੇਥੀ ਦਾਣਾ ਲਿਆ ਹੈ। ਆਪਾਂ ਫਟਾਫਟ ਬਣਾਉਣੇ ਆ, ਮਤਲਬ ਕੋਈ ਜ਼ਿਆਦਾ ਪ੍ਰੋਸੈਸ ਨਹੀਂ ਕਰਨਾ ਹੁੰਦਾ। ਇੱਕ ਤਾਂ ਹੁੰਦਾ ਹੈ ਕਿ ਆਪਾਂ ਪੂਰੀ ਰਾਤ ਮੇਥੀ ਨੂੰ ਭਿਓ ਕੇ ਰੱਖਦੇ ਆ। ਆਪਾਂ ਐਟ ਏ ਟਾਈਮ ਬਣਾ ਲਵਾਂਗੇ, ਥੋੜਾ ਟਾਈਮ ਹੀ ਰੱਖਾਂਗੇ ਇਹਨੂੰ। ਇੱਕ ਕੱਪ ਲਿਆ ਏ ਤੇ ਇਹਨੂੰ ਮਿਕਸੀ ਦੇ ਵਿੱਚ ਆਪਾਂ ਪੀਸ ਲਵਾਂਗੇ। ਇਦਾਂ ਮੈਂ ਇਹ ਕੱਪ ਭਰ ਲਿਆ, ਇਸੇ ਨਾਲ ਹੀ ਆਪਾਂ ਸਾਰਾ ਨਾਪ ਕਰਾਂਗੇ। ਤੁਸੀਂ ਇੱਕ ਕੱਪ ਕੌਲੀ ਸੈੱਟ ਕਰ ਲੈਣਾ। ਇਸ ਟਾਈਮ ਤੇ ਆਪਾਂ ਮੇਥੀ ਦਾਣਾ ਪੀਸ ਲਿਆ, ਬਿਲਕੁਲ ਬਰੀਕ ਪੀਸ ਲੈਣਾ, ਜਿੰਨਾ ਹੋ ਸਕੇ ਓਨਾ ਬਰੀਕ ਤੁਸੀਂ ਇਹਨੂੰ ਪੀਸ ਲੈਣਾ ਹੈ। ਇੰਨਾ ਕੁ ਬਰੀਕ ਆਪਾਂ ਇਹ ਪੀਸ ਲਿਆ, ਥੋੜਾ ਜਿਹਾ ਦਰਦਰਾ ਹੀ ਆ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਥੋੜਾ ਥੋੜਾ ਕਰਕੇ ਇੰਨਾ ਕੁ ਦੁੱਧ ਪਾਉਣਾ ਆਪਾਂ ਇਹਦੇ ਵਿੱਚ ਕਿ ਇਹ ਪੂਰੀ ਤਰ੍ਹਾਂ ਭਿੱਜ ਜਾਵੇ। ਨਾ ਤਾਂ ਵੱਧ ਪਾਉਣਾ ਹੈ, ਨਾ ਹੀ ਘੱਟ ਪਾਉਣਾ ਹੈ, ਕਿ ਇਹ ਭਿੱਜ ਜਾਵੇ ਬਿਲਕੁਲ ਵਿੱਚ। ਇਹਨੇ ਦੁੱਧ ਦਾ ਸਾਰਾ ਹੌਲੀ ਹੌਲੀ ਅਬਜ਼ਰਵ ਕਰ ਲੈਣਾ ਹੈ, ਸਾਰਾ ਦੁੱਧ ਪੀ ਜਾਊਗਾ ਇਹ।
ਇਹਦੇ ਨਾਲ ਕੀ ਹੁੰਦਾ ਹੈ, ਇੱਕ ਤਾਂ ਲੱਡੂ ਆਪਾਂ ਜਲਦੀ ਬਣਾ ਲਵਾਂਗੇ, ਦੂਜੇ ਨੰਬਰ ਤੇ ਜਿਹੜੀ ਮੇਥੀ ਦੇ ਵਿੱਚ ਥੋੜ੍ਹੀ ਜਿਹੀ ਕੜੱਤਣ ਹੁੰਦੀ ਆ ਉਹ ਮਰ ਜਾਂਦੀ ਆ, ਸਹੀ ਹੋ ਜਾਂਦੀ ਆ ਬਿਲਕੁਲ। 10 ਕੁ ਮਿੰਟ ਬਾਅਦ ਹੀ ਇਹ ਬਿਲਕੁਲ ਹਾਰਡ ਹੋ ਗਿਆ। ਆਪਾਂ ਅੱਧਾ ਕੱਪ ਦੁੱਧ ਦਾ ਇਹਦੇ ਵਿੱਚ ਹੋਰ ਐਡ ਕਰ ਦੇਵਾਂਗੇ। ਇਹਨੇ ਅਬਜ਼ਰਵ ਕਰ ਲੈਣਾ ਬਿਲਕੁਲ ਹੀ। 1.5 ਕੱਪ ਆਪਾਂ ਟੋਟਲ ਜਿਹੜਾ ਦੁੱਧ ਇਹਦੇ ਵਿੱਚ ਐਡ ਕਰ ਲਿਆ। ਆਪਾਂ ਕੜਾਈ ਲੈ ਲਈ ਆ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਘੀ ਪਾ ਕੇ ਜਿੰਨੀ ਕੁ ਜ਼ਰੂਰਤ ਆ ਕਿ ਆਪਣੇ ਡਰਾਈ ਫਰੂਟ ਆ ਜਿਹੜੇ ਪੂਰੀ ਤਰ੍ਹਾਂ ਫਰਾਈ ਹੋ ਜਾਣ। ਇੱਕ ਕੜਛੀ ਭਰ ਕੇ ਆਪਾਂ ਘੀ ਦੀ ਪਾ ਲਈ ਹੈ, ਦੇਸੀ ਘੀ ਪਾਇਆ ਹੈ। ਦੇਸੀ ਘੀ ਹੀ ਪਾਓ, ਉਹਦੇ ਨਾਲ ਵਧੀਆ ਹੈ, ਬਹੁਤ ਹੀ ਟੇਸਟ ਵਧੀਆ ਹੁੰਦਾ ਹੈ ਤੇ ਸਿਹਤ ਵਾਸਤੇ ਬਹੁਤ ਜ਼ਿਆਦਾ ਚੰਗਾ ਹੈ। ਜਿਵੇਂ ਹੁਣ ਸਰਦੀਆਂ ਨੇਗੀਆਂ, ਡਰਾਈ ਫਰੂਟ ਆ ਜਿਹੜੇ ਸਾਰੇ ਲੋ ਮੀਡੀਅਮ ਫਲੇਮ ਤੇ ਬਣਾਉਣੇ ਆ ਤੁਸੀਂ, ਪਕਾਉਣੇ ਆ। ਅੱਧਾ ਅੱਧਾ ਕੱਪ ਲਵਾਂਗੇ ਆਪਾਂ ਸਾਰੀਆਂ ਚੀਜ਼ਾਂ ਦਾ। ਅੱਧਾ ਕੱਪ ਮੈਂ ਬਦਾਮ ਲਏ ਆ, ਦੁੱਧ ਵਾਲਾ ਕੱਪ ਸੀਗਾ, ਗੜਬੜ ਹੋ ਗਈ, ਚਲੋ ਕੋਈ ਨਹੀਂ, ਥੋੜ੍ਹਾ ਜਿਹਾ ਹਲਕਾ ਜਿਹਾ ਲੱਗਿਆ ਹੋਇਆ ਸੀਗਾ। ਇਹਨੂੰ ਥੋੜ੍ਹਾ ਜਿਹਾ ਕਲਰ ਚੇਂਜ, ਬਸ ਥੋੜ੍ਹਾ ਜਿਹਾ ਫਰਾਈ ਕਰਨਾ ਹੈ, ਬਿਲਕੁਲ ਥੋੜ੍ਹਾ ਜਿਹਾ। ਜਦੋਂ ਬਦਾਮ ਆ ਜਿਹੜੇ ਫੁੱਲ ਜਾਣਗੇ ਉਸ ਟਾਈਮ ਤੇ ਇਹਨੂੰ ਕੱਢ ਲੈਣਾ। ਇੱਕ ਕੌਲਾ ਰੱਖ ਲੈਣਾ, ਉਹਦੇ ਵਿੱਚ ਸਾਰੇ ਕੱਢੀ ਜਾਣੇ ਆ। ਬਦਾਮ ਆਪਣੇ ਫਰਾਈ ਹੋ ਗਏ ਤੇ ਇਹਨਾਂ ਨੂੰ ਕੱਢ ਲਵਾਂਗੇ ਆਪਾਂ। ਅੱਧਾ ਕੱਪ ਹੀ ਆਪਾਂ ਜਿਹੜੇ ਕਾਜੂ ਲੈਣੇ ਆ। ਤੁਸੀਂ ਕਾਜੂ ਵਧੀਆ ਲੈਣੇ ਆ, ਜ਼ਿਆਦਾ ਪੁਰਾਣੇ ਨਹੀਂ ਹੋਣੇ ਚਾਹੀਦੇ, ਸੁੰਡੀ ਜਿਹੀ ਪੈ ਜਾਂਦੀ ਆ ਇਹਨਾਂ 'ਚ ਕਈ ਵਾਰੀ। ਕਾਜੂ ਬਦਾਮ ਮੋਸਟਲੀ ਤੁਸੀਂ ਫਰਿੱਜ 'ਚ ਹੀ ਰੱਖ ਲਿਆ ਕਰੋ। ਡਰਾਈ ਫਰੂਟ ਚਾਹੇ 2 ਸਾਲ ਬਾਅਦ ਵਰਤ ਲਓ, ਬਿਲਕੁਲ ਖਰਾਬ ਨਹੀਂ ਹੁੰਦੇ ਹੈਗੇ। ਇਹਨਾਂ ਚੀਜ਼ਾਂ ਨੂੰ ਘੀ ਬਹੁਤ ਘੱਟ ਲੱਗਦਾ ਕਿਉਂਕਿ ਅਬਜ਼ਰਵ ਨਹੀਂ ਕਰਦੇ ਹੈਗੇ, ਥੋੜ੍ਹੇ ਘੀ ਦੇ ਵਿੱਚ ਹੀ ਭੁੰਨੇ ਜਾਣਗੇ। ਇਹ ਵੀ ਆਪਣੇ ਫਰਾਈ ਹੋ ਗਿਆ, ਜਿਹਦੇ ਵਿੱਚ ਆਪਾਂ ਬਦਾਮ ਕੱਢੇ ਸੀਗੇ ਉਸੇ ਭਾਂਡੇ 'ਚ ਆਪਾਂ ਕਾਜੂ ਕੱਢ ਲਵਾਂਗੇ। ਕਾਜੂ ਫਰਾਈ ਕਰਨ ਤੋਂ ਬਾਅਦ ਇੱਕ ਕੱਪ ਆਪਾਂ ਫੁੱਲ ਮਖਾਣਾ ਲਏ ਆ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਰੋਸਟ ਕਰ ਲਵਾਂਗੇ। ਗੈਸ ਸਾਰੇ ਟਾਈਮ ਤੁਸੀਂ ਮੀਡੀਅਮ ਲੋ ਰੱਖਣੀ ਆ, ਜ਼ਿਆਦਾ ਹਾਈ ਨਹੀਂ ਰੱਖਣੀ ਹੈਗੀ। ਵੈਸੇ ਤਾਂ ਲੋ ਹੀ ਰੱਖੋ, ਵਧੀਆ ਹੈ। ਇਹ ਵੀ ਆਪਣੇ ਫਰਾਈ ਹੋ ਗਿਆ ਤੇ ਇਹਨਾਂ ਨੂੰ ਵੀ ਆਪਾਂ ਕੱਢ ਲਵਾਂਗੇ। ਮਗਜ਼ ਆ ਜਿਹੜੇ ਆਪਾਂ ਸਾਬਤੇ ਰੱਖਾਂਗੇ, ਇਸ ਲਈ ਆਪਾਂ ਆਟੇ ਦੇ ਵਿੱਚ ਹੀ ਪਾ ਲਵਾਂਗੇ, ਹੁਣ ਨਹੀਂ ਪਾਉਂਦੇ ਹੈਗੇ। ਆਪਾਂ ਜਿਹੜੀ ਗੂੰਦ ਆ ਉਹ ਫਰਾਈ ਕਰ ਲੈਂਦੇ ਆ। ਮੇਰੇ ਕੋਲ ਕਿੰਨੀ ਕੁ ਗੂੰਦ ਆ ਇਹ, 4 ਕੁ ਚਮਚ ਗੂੰਦ ਆ, ਅੱਧੇ ਕੱਪ ਤੋਂ ਘੱਟ ਹੀ ਆ। ਇਹਨੂੰ ਬਿਲਕੁਲ ਲੋ ਫਲੇਮ ਤੇ ਪਕਾਉਣਾ ਤੁਸੀਂ। ਤੁਸੀਂ ਗੂੰਦ ਨਹੀਂ ਪਸੰਦ ਕਰਦੇ ਹੈਗੇ ਜਾਂ ਤੁਸੀਂ ਨਹੀਂ ਖਾਣਾ ਚਾਹੁੰਦੇ, ਫਿਰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਜਦੋਂ ਬਿਲਕੁਲ ਫੁੱਲ ਗਈ ਉਸ ਟਾਈਮ ਤੇ ਇਹਨੂੰ ਗੈਸ ਨੂੰ ਬੰਦ ਕਰ ਦੇਣਾ। ਤੁਸੀਂ ਚਾਹੋ ਇਹਨੂੰ ਡਰਾਈ ਫਰੂਟ ਨਾਲ ਪੀਸ ਵੀ ਸਕਦੇ ਹੋ, ਤੁਸੀਂ ਚਾਹੋ ਇਹਨੂੰ ਜਿਹੜਾ ਇੱਦਾਂ ਫੁੱਲੀ ਫੁੱਲੀ ਰੱਖਣੀ ਆ ਵਿੱਚ ਉੱਦਾਂ ਵੀ ਰੱਖ ਸਕਦੇ ਹੋ। ਟੇਸਟ ਨਹੀਂ ਪਸੰਦ ਆਉਂਦਾ ਕਈਆਂ ਨੂੰ, ਫਿਰ ਇੱਦਾਂ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਇਹਦੀਆਂ ਖਿੱਲਾਂ ਜਿਹੀਆਂ ਬਣ ਜਾਣਗੀਆਂ ਉਦੋਂ ਹੀ ਕੱਢਣਾ ਹੈ, ਨਹੀਂ ਤਾਂ ਫਿਰ ਇਹ ਕੀ ਆ ਕਈ ਵਾਰੀ ਹਾਰਡ ਰਹਿ ਜਾਂਦੀ ਹੈ ਜਦੋਂ ਬਿਲਕੁਲ ਨਹੀਂ ਫੁੱਲਦੀ ਹੈਗੀ। ਇਸ ਟਾਈਮ ਤੇ ਆਪਾਂ ਇਹਨੂੰ ਕੱਢ ਲਵਾਂਗੇ। ਆਪਾਂ ਅਲੱਗ ਕੌਲੀ 'ਚ ਕੱਢ ਲਿਆ, ਜਿਵੇਂ ਠੀਕ ਲੱਗੂਗਾ ਉਵੇਂ ਕਰ ਲਵਾਂਗੇ।
ਜਦੋਂ ਸਾਰਾ ਕੁਝ ਫਰਾਈ ਹੋ ਗਿਆ, ਉਸ ਟਾਈਮ ਤੇ ਆਪਾਂ 1 ਕੱਪ ਨਾਰੀਅਲ ਦਾ ਬੁਰਾਦਾ, ਘੀ ਨਹੀਂ ਪਾਵਾਂਗੇ ਕਿਉਂਕਿ ਨਾਰੀਅਲ ਦੇ ਵਿੱਚ ਵੀ ਘੀ ਹੁੰਦਾ। ਬਸ ਇਹਨੂੰ ਹਲਕਾ ਜਿਹਾ ਹੀ ਰੋਸਟ ਕਰਨਾ, ਇਹਨੂੰ ਜ਼ਿਆਦਾ ਪਕਾਉਣਾ ਨਹੀਂ ਹੈਗਾ ਕਿਉਂਕਿ ਇਹ ਆਲਰੇਡੀ ਵਧੀਆ ਹੁੰਦਾ ਏ, ਇਹਨੂੰ ਪਕਾਉਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਹੈਗੀ। ਤੇ ਇਹਨੂੰ ਵੀ ਆਪਾਂ ਸਾਈਡ ਤੇ ਅਲੱਗ ਭਾਂਡੇ ਦੇ ਵਿੱਚ ਕੱਢ ਲਵਾਂਗੇ। ਸਾਰਾ ਕੁਝ ਫਰਾਈ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਘੀ ਪਾ ਕੇ ਜਿਹੜਾ ਇੱਕ ਛੋਟੀ ਕੜਛੀ ਤੇ ਆਹ ਵਾਲੀ ਵੱਡੀ ਕੜਛੀ ਆ ਜਿਹੜੀ ਅੱਧੀ ਆ, 1.5 ਕੱਪ ਜਿਹੜੇ ਕੱਪ ਨਾਲ ਆਪਾਂ ਨਾਪਿਆ ਸੀਗਾ ਮੇਥੀ ਦਾਣਾ, ਉਸੇ ਕੱਪ ਨਾਲ 1.5 ਕੱਪ ਆਟਾ ਪਾ ਲੈਣਾ ਤੁਸੀਂ। ਇਹਨੂੰ ਬਿਲਕੁਲ ਲੋ ਫਲੇਮ ਤੇ ਜਿਹੜਾ ਪਕਾਉਣਾ ਹੈ ਜਦੋਂ ਤੱਕ ਆਟੇ 'ਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਆਟਾ ਆਪਣਾ ਭੁੰਨਣਾ ਸਟਾਰਟ ਹੋ ਗਿਆ। ਇਸ ਟਾਈਮ ਤੇ ਤੁਸੀਂ ਚਾਹੋ ਤਾਂ ਮਗਜ਼ ਆ ਜਿਹੜੇ ਅਲੱਗ ਵੀ ਪਕਾ ਸਕਦੇ ਹੋ, ਘਿਓ ਦੇ ਵਿੱਚ ਵੀ ਫਰਾਈ ਕਰ ਸਕਦੇ ਹੋ। ਆਪਾਂ ਆਟੇ 'ਚ ਹੀ ਪਾ ਦੇਵਾਂਗੇ ਥੋੜ੍ਹੇ ਜਿਹੇ ਮਗਜ਼, 2 ਕੁ ਚਮਚ ਆ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਥੋੜ੍ਹੇ ਜਿਹੇ ਵੱਧ ਪਾਉਣੇ ਨੇਗੇ। ਤੇ ਉਸ ਤੋਂ ਬਾਅਦ ਖਸਖਸ ਵੀ ਆਪਾਂ ਆਟੇ ਦੇ ਵਿੱਚ ਹੀ ਪਾ ਦੇਵਾਂਗੇ। 50 ਕੁ ਗ੍ਰਾਮ ਖਸਖਸ ਆ ਜਿਹੜੀ ਮੈਂ ਪਾਈ ਆ। ਇਹ ਸਰਦੀਆਂ ਵਾਸਤੇ ਬਹੁਤ ਵਧੀਆ ਚੀਜ਼ਾਂ ਨੇਗੀਆਂ ਤੇ ਸਿਹਤ ਵਾਸਤੇ ਵੀ ਬਹੁਤ ਵਧੀਆ ਨੇ, ਜ਼ਰੂਰ ਸਾਨੂੰ ਖਾਣੀਆਂ ਚਾਹੀਦੀਆਂ ਨੇ। ਜਦੋਂ ਵੀ ਇਹੋ ਜਿਹੀ ਚੀਜ਼ ਤੁਸੀਂ ਕੋਈ ਬਣਾਉਣੀ ਹੈ, ਇਹਨੂੰ ਛੱਡ ਕੇ ਪਰੇ ਨਹੀਂ ਜਾਣਾ ਹੈਗਾ, ਕੜਛੀ ਹੈ ਜਿਹੜੀ ਲਗਾਤਾਰ ਹਿਲਾਉਂਦੇ ਰਹਿਣਾ ਹੈ, ਫਿਰ ਨਹੀਂ ਨੀਚੋਂ ਨੀਚੇ ਲੱਗ ਜਾਂਦੀ ਆ, ਫਿਰ ਉੱਪਰੋਂ ਕੱਚੀ ਰਹਿ ਜਾਂਦੀ ਆ। ਆਟਾ ਆਪਣਾ ਬਿਲਕੁਲ ਭੁੰਨ ਕੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਸਾਈਡ ਤੇ ਕੱਢ ਲਵਾਂਗੇ, ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ ਤੇ ਮੇਥੀ ਆ ਜਿਹੜੀ ਉਹ ਵੀ ਫਰਾਈ ਕਰ ਲੈਂਦੇ ਆ।
ਜਿਹੜੇ ਕੱਪ ਨਾਲ ਆਪਾਂ ਮੇਥੀ ਦਾਣਾ ਨਾਪਿਆ ਸੀਗਾ, ਉਹੀ ਕੱਪ ਤੁਸੀਂ ਸੈੱਟ ਕਰ ਲੈਣਾ ਹੈ। ਪੌਣਾ ਕੱਪ ਆਪਾਂ ਦੇਸੀ ਘਿਓ ਦਾ ਲਿਆ ਏ, ਦੇਸੀ ਘਿਓ ਹੀ ਆਪਾਂ ਯੂਜ਼ ਕਰਾਂਗੇ।
ਮੇਥੀ ਦਾਣਾ ਆਪਣਾ ਬਿਲਕੁਲ ਫੁੱਲ ਗਿਆ ਤੇ ਸੁੱਕ ਵੀ ਗਿਆ ਤੇ ਇਹਨੂੰ ਆਪਾਂ ਫਰਾਈ ਕਰ ਲਵਾਂਗੇ। ਇਦਾਂ ਕਰਨ ਨਾਲ ਆ ਜਿਹੜਾ ਘਿਓ ਦੇ ਵਿੱਚ ਭੁੰਨਣ ਨਾਲ ਆ ਤੁਹਾਡੇ ਲੱਡੂ ਆ ਜਿਹੜੇ ਮਹੀਨੇ ਤੱਕ ਖਰਾਬ ਨਹੀਂ ਹੋਣਗੇ, ਬਿਲਕੁਲ ਵਧੀਆ ਰਹਿਣਗੇ। ਜੇ ਤੁਸੀਂ ਚਾਹੋ ਇਹਨੂੰ ਧੁੱਪ 'ਚ ਰੱਖ ਕੇ ਸੁਕਾ ਵੀ ਸਕਦੇ ਹੋ, ਦੁਬਾਰਾ ਪੀਸਣਾ ਪਊਗਾ, ਫਿਰ ਹੋਰ ਵੀ ਜ਼ਿਆਦਾ ਲੰਬਾ ਪ੍ਰੋਸੈਸ ਹੋ ਜਾਊਗਾ। ਇਦਾਂ ਬਿਲਕੁਲ ਵਧੀਆ ਫਰਾਈ ਹੋ ਜਾਊਗਾ। ਇਹਨੂੰ ਘੀ ਦੇ ਵਿੱਚ ਤੁਸੀਂ ਲੋ ਫਲੇਮ, ਮੀਡੀਅਮ ਫਲੇਮ ਤੇ ਹੀ ਆ ਜਿਹੜਾ ਫਰਾਈ ਕਰਨਾ ਹੈ। ਇਸ ਟਾਈਮ ਤੇ ਤੁਹਾਨੂੰ ਇਕੱਠਾ ਇਕੱਠਾ ਜਿਹਾ ਲੱਗ ਰਿਹਾ ਹੋਊਗਾ, ਜਿਵੇਂ ਜਿਵੇਂ ਪੱਕੀ ਜਾਊਗਾ ਇਹਨੇ ਬਿਲਕੁਲ ਆ ਦਾਣੇ ਦਾਣੇ ਅਲੱਗ ਹੋ ਜਾਣਗੇ ਸਾਰੇ, ਫੁੱਲ ਕੇ ਐਨ ਵਧੀਆ ਹੋ ਗਿਆ ਇਹ। ਮੇਥੀ ਦਾਣਾ ਆਪਣਾ ਬਿਲਕੁਲ ਭੁੰਨ ਕੇ ਤਿਆਰ ਹੋ ਗਿਆ। 5-4 ਮਿੰਟ ਆ ਜਿਹੜਾ ਤੁਸੀਂ ਇਦਾਂ ਪਕਾਉਣਾ ਹੈ ਤੇ ਬਿਲਕੁਲ ਹੀ ਇਕੱਲਾ ਇਕੱਲਾ ਹੋ ਜਾਊਗਾ, ਇਦਾਂ ਪੱਕ ਕੇ ਤਿਆਰ ਹੋ ਜਾਊਗਾ ਤੇ ਇਹਦੇ ਨਾਲ ਲੱਡੂ ਆ ਜਿਹੜੇ ਜਲਦੀ ਖਰਾਬ ਨਹੀਂ ਹੋਣਗੇ, ਪਕਾਉਣ ਨਾਲ ਦੁੱਧ ਦਾ ਸਾਰਾ ਸੋਖਤ ਹੋ ਜਾਊਗਾ। ਇਹਨੂੰ ਸਾਈਡ ਤੇ ਕੱਢ ਲੈਂਦੇ ਆ ਤੇ ਚਾਸ਼ਨੀ ਬਣਾ ਲੈਂਦੇ ਆ।
ਕੜਾਈ ਆਪਣੀ ਗਰਮ ਹੋ ਗਈ ਹੈ, ਇਹ 'ਚ ਛੋਟੇ 2 ਚਮਚ ਆਪਾਂ ਘੀ ਪਾ ਲਵਾਂਗੇ ਤੇ ਗੁੜ ਪਾ ਲਵਾਂਗੇ। ਗੁੜ ਦੀ ਮਾਤਰਾ ਤੁਸੀਂ ਕੱਪ ਨਾਲ ਹੀ ਨਾਪਣੀ ਹੈ, ਜਿਹੜਾ ਕੱਪ ਰੱਖਿਆ ਸੀਗਾ। ਮੈਂ ਇਹ ਵਾਲੇ 3 ਕੱਪ ਕੱਦੂਕਸ ਕਰ ਲਿਆ ਗੁੜ, ਫਿਰ ਜਲਦੀ ਪਿਘਲ ਜੂਗਾ। ਇਹਨੂੰ ਲੋ ਫਲੇਮ ਤੇ ਹੀ ਹੈ ਜਿਹੜੀ ਇਹਦੀ ਚਾਸ਼ਨੀ ਬਣਾਉਣੀ ਹੈ, ਬਿਲਕੁਲ ਹਾਈ ਫਲੇਮ ਨਹੀਂ ਕਰਨੀ ਹੈਗੀ। 3 ਕੱਪ ਮਿੱਠਾ ਬਿਲਕੁਲ ਠੀਕ ਆ, ਜੇ ਜ਼ਿਆਦਾ ਖਾਂਦੇ ਹੋ ਤਾਂ ਥੋੜ੍ਹਾ ਜਿਹਾ ਹੋਰ ਪਾ ਲਓ, ਜੇ ਬਿਲਕੁਲ ਘੱਟ ਖਾਂਦੇ ਹੋ ਤਾਂ ਅੱਧਾ ਕੱਪ ਘਟਾ ਦਿਓ, ਕਿਉਂਕਿ ਮੇਥੀ ਕੌੜੀ ਹੁੰਦੀ ਹੈ, ਇੰਨਾ ਕੁ ਮਿੱਠਾ ਤਾਂ ਇਹਦੇ 'ਚ ਚਾਹੀਦਾ ਹੀ ਆ। ਨਾਪ ਕੇ ਇਹ 3 ਕੱਪ ਨੇਗੇ। ਤੇ ਜਦੋਂ ਪਿਘਲ ਜੂਗਾ ਬਸ ਇੰਨਾ ਕੁ ਪਕਾਉਣਾ ਹੈ, ਬਹੁਤਾ ਜ਼ਿਆਦਾ ਨਹੀਂ ਪਕਾਉਣਾ ਹੈਗਾ। ਜੇ ਜ਼ਿਆਦਾ ਪਕਾਉਂਗੇ ਫਿਰ ਗੁੜ ਕੀ ਆ, ਤੁਹਾਡੇ ਲੱਡੂ ਥੋੜ੍ਹੇ ਜਿਹੇ ਹਾਰਡ ਹੋ ਜਾਣਗੇ। ਗੁੜ ਆਪਣਾ ਬਿਲਕੁਲ ਪੱਕ ਕੇ ਤਿਆਰ ਹੋ ਗਿਆ ਤੇ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਵਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਤੇ ਥੋੜ੍ਹੀ ਜਿਹੀ ਬਿਲਕੁਲ ਕਾਲੀ ਮਿਰਚ। ਕਾਲੀ ਮਿਰਚ ਦਿਮਾਗ ਵਾਸਤੇ ਵਧੀਆ ਹੁੰਦੀ ਹੈ, ਸਿਹਤ ਲਈ ਤੇ ਜਿਹੜੇ ਵਧੀਆ ਹੁੰਦੀ ਆ, ਬੈਵਾਦੀ ਤੋਂ ਵੀ ਠੀਕ ਹੁੰਦੀ ਆ। ਥੋੜ੍ਹਾ ਜਿਹਾ ਇਲਾਇਚੀ ਪਾਊਡਰ ਆਪਾਂ ਇਕੱਠਾ ਮਿਕਸ ਕਰਕੇ ਪਾਤਾ। ਤੁਸੀਂ ਕੋਈ ਵੀ ਚੀਜ਼ ਪਾਉਣੀ ਆ, ਸਕਿਪ ਕਰਨੀ ਕਰ ਸਕਦੇ ਹੋ। ਗੈਸ ਇਸ ਟਾਈਮ ਤੇ ਬੰਦ ਹੈ ਤੇ ਇਹਨੂੰ ਸਾਰਾ ਕੁਝ ਮਿਕਸ ਕਰ ਲਵਾਂਗੇ ਆਪਾਂ। ਸਾਰਾ ਸਮਾਨ ਆਪਣਾ ਹੈਗਾ ਏ, ਜਿਹੜਾ ਮੇਥੀ ਆ ਇਹ ਵੀ ਆਪਾਂ ਕਰ ਲਈ ਸੀਗੀ, ਡਰਾਈ ਫਰੂਟ ਨੇਗੇ ਇੱਕ ਪ੍ਰਾਂਤ 'ਚ ਕੱਢ ਲਏ, ਇਹ ਨਾਰੀਅਲ ਦਾ ਬੁਰਾਦਾ ਏ, ਆਟਾ ਏ ਤੇ ਮਗਜ ਵਗੈਰਾ ਨੇਗੇ, ਗੂੰਦ ਵੀ ਆਪਾਂ ਪੀਸ ਲਈ ਸੀਗੀ। ਤੇ ਇਹਦੇ ਵਿੱਚ ਸਾਰੇ ਵਿੱਚ ਜਿਹੜਾ ਆਪਾਂ ਗੁੜ ਦੀ ਚਾਸ਼ਨੀ ਆ ਬਣਾਈ ਆ ਉਹ ਵੀ ਐਡ ਕਰ ਦੇਵਾਂਗੇ ਤੇ ਮਿਕਸ ਕਰ ਲਵਾਂਗੇ। ਬਾਕੀ ਤਾਂ ਸਾਰਾ ਕੁਝ ਆਪਣਾ ਮੋਸਟਲੀ ਕੋਸਾ ਹੀ ਹੋ ਗਿਆ, ਇਹ ਥੋੜ੍ਹੀ ਜਿਹੀ ਗਰਮ ਆ, ਇਹਨੂੰ ਮਿਕਸ ਕਰਕੇ ਚਮਚ ਨਾਲ ਆ ਜਿਹੜੇ ਲੱਡੂ ਵੱਟ ਲਵਾਂਗੇ ਕੋਸੇ ਕੋਸੇ ਦੇ, ਨਾ ਜ਼ਿਆਦਾ ਠੰਡਾ ਹੋਣ ਦੇਣਾ ਹੈ ਨਾ ਹੀ ਜ਼ਿਆਦਾ ਗਰਮ ਦੇ। ਇਸ ਟਾਈਮ ਤੇ ਆਪਣਾ ਕੋਸਾ ਹੀ ਆ ਸਾਰਾ ਕੁਛ। ਇੱਦਾਂ ਮਿਕਸ ਕਰ ਲੈਣਾ ਹੈ ਤੁਸੀਂ ਤੇ ਲੱਡੂ ਆ ਜਿਹੜੇ ਇਹਦੇ ਵੱਟ ਲਵਾਂਗੇ ਆਪਾਂ। ਇਸ ਤਰ੍ਹਾਂ ਤੁਸੀਂ ਜਿੱਡਾ ਕੁ ਵੱਡਾ ਲੱਡੂ ਆ ਓਨਾ ਕੁ ਵੱਡਾ ਵੱਟ ਲਓ। ਸਾਰੇ ਲੱਡੂ ਸੇਮ ਇੱਦਾਂ ਹੀ ਆ ਜਿਹੜੇ ਵੱਟ ਲੈਣੇ ਆ। ਹਜੇ ਥੋੜ੍ਹੇ ਸੌਫਟ ਲੱਗ ਰਹੇ ਹੋਣੇ, ਬਾਅਦ ਚ ਬਿਲਕੁਲ ਸੈੱਟ ਹੋ ਜਾਣਗੇ ਜਦੋਂ ਠੰਡਾ ਹੋ ਜਾਊਗਾ ਬਿਲਕੁਲ। ਇੱਕ ਵੀਡੀਓ ਬਣਾਉਣ ਤੇ ਇੰਨਾ ਜ਼ਿਆਦਾ ਖਲਾਰਾ ਪੈਂਦਾ ਹੈ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ।
ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ।